ਇੱਕ ਪੋਸਟਰ ਪਾਇਆ ਗਿਆ ਹੈ ਤੇ ਵੀਡੀਓ ਪਾਈ ਗਈ ਹੈ। AI artificial intelligence generated poster 'ਚ ਆਮਿਰ ਖਾਨ ਨੂੰ ਦਿਖਾਇਆ ਗਿਆ ਹੈ guru nanak dev ji। BJP ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਮਾਮਲੇ 'ਚ ਸਖਤ ਕਾਰਵਾਈ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। SGPC ਤੋਂ ਮਾਮਲੇ 'ਚ ਐਕਸ਼ਨ ਦੀ ਮੰਗ ਵੀ ਆਗੂ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਨਾਮੀ ਮਿਊਜ਼ਿਕ ਕੰਪਨੀ ਦਾ ਫੇਕ ਯੂਟਿਊਬ ਚੈਨਲ ਬਣਾ ਕੇ ਉਸ ਤੇ ਇਸ ਪੋਸਟਰ ਤੇ ਵੀਡੀਓ ਨੂੰ ਅਪਲੋਡ ਕੀਤਾ ਗਿਆ ਹੈ। ਪੋਸਟਰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਰਾਹੀਂ ਬਣਾਇਆ ਗਿਆ ਹੋ ਸਕਦਾ ਹੈ ਤੇ ਵੀਡੀਓ ਵੀ ਵੱਖ-ਵੱਖ ਫਿਲਮਾਂ ਤੇ ਸੀਨਾਂ ਨੂੰ ਜੋੜਿਆ ਗਿਆ ਹੈ। ਇਸ ਤਰੀਕੇ ਨਾਲ guru nanak dev ji ਦਾ ਇੱਕ ਫੇਕ ਪੋਸਟਰ ਤੇ ਵਿਵਾਦ ਛਿੜਿਆ ਹੋਇਆ ਵਿਖਾਈ ਦੇ ਰਿਹਾ, ਕਿਉਂਕਿ ਇੱਕ ਨਾਮੀ ਕੰਪਨੀ ਹੈ, ਨਾਮੀ ਕੰਪਨੀ ਦੇ ਯੂਟਿਊਬ ਚੈਨਲ ਤੇ ਇਸ ਪੋਸਟਰ ਨੂੰ ਪਾਇਆ ਗਿਆ ਹੈ। Guru Nanak Dev Ji ਦਾ ਜੋ ਕਿਰਦਾਰ ਹੈ ਉਹ ਪੋਰਟਰੇ ਆਮਿਰ ਖਾਨ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਤਰੀਕੇ ਦਾ ਆ ਪੋਸਟਰ ਇੱਥੇ ਇਸ ਯੂਟਿਊਬ ਕੰਪਨੀ ਜੋ ਹੈ ਉਸ ਤੇ ਵੇਖਣ ਨੂੰ ਮਿਲ ਰਿਹਾ ਹੈ। ਮੇਰੇ ਨਾਲ ਮਾਫ ਕਰੀਏ, ਸਾਡੇ ਨਾਲ SGPC ਦੇ ਮੈਂਬਰ ਜੁੜੇ ਹੋਏ ਨੇ ਗੁਰਚਰਨ ਸਿੰਘ ਗਰੇਵਾਲ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਇੱਕ ਨਾਮੀ ਕੰਪਨੀ ਦੇ ਫੇਕ ਯੂਟਿਊਬ ਚੈਨਲ ਤੇ guru nanak dev ji ਦਾ ਪੋਸਟਰ ਹੈ, ਪਰ ਉਸ ਨੂੰ ਪੋਰਟਰੇ ਆਮਿਰ ਖਾਨ ਦੇ ਵੱਲੋਂ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਨਵੀਂ ਤਕਨੀਕ ਆ ਰਹੀ ਆ, ਇਹ ਤਕਨੀਕ ਜਿਹੜੀ ਆ ਇਹਦੀ ਦੁਰਵਰਤੋਂ ਬਹੁਤ ਵੱਡੇ ਪੱਧਰ ਤੇ ਆ, ਤੇ ਸਭ ਤੋਂ ਵੱਡੀ ਦੁਰਵਰਤੋਂ ਜਿਹੜੀ ਆ ਉਹ ਕਿਸੇ ਵਿਅਕਤੀ ਦਾ ਸ਼ੋਸ਼ਣ ਤੇ ਖਾਸ ਤੌਰ ਤੇ ਧਾਰਮਿਕ ਤੌਰ ਦੇ ਉੱਤੇ ਜਿਹੜਾ ਸ਼ੋਸ਼ਣ ਕਰਨ ਦੀ ਆ, ਬਦਨਾਮ ਕਰਨ ਦੀ ਆ, ਸ਼ਰਾਰਤ ਕਰਨ ਦੀ ਆ। ਦੇਖੋ, ਇਹ ਦੇਸ਼ ਜਿਹੜਾ ਵਾ ਇਹ ਬਹੁਤ ਧਰਮੀ ਦੇਸ਼ ਆ। ਇਸ ਦੇਸ਼ ਦੀ ਸੱਤਾ ਦੇ ਅੱਜ ਦੀ ਤਰੀਕ 'ਚ ਬੈਠੇ ਲੋਕ ਕਿਸੇ ਖਾਸ ਵਿਸ਼ੇਸ਼ ਧਰਮ ਨਾਲ ਸੰਬੰਧਿਤ ਨੇ ਤੇ ਉਹ 'ਚ ਉਹਨੂੰ ਮੰਨਦੇ ਵੀ ਆ। ਤੇ ਅਸੀਂ ਇਹ ਚਾਹਾਂਗੇ ਕਿ ਇਸ ਦੇਸ਼ ਦੇ ਅੰਦਰ ਇੱਕ ਐਸਾ ਸਖਤ ਕਾਨੂੰਨ ਬਣੇ ਜਿਹੜਾ ਕਿ ਇਸ ਤਰ੍ਹਾਂ ਦੀ ਸ਼ਰਾਰਤ ਕਰਨ ਵਾਲੇ ਨੂੰ ਵੱਡੀ ਸਜ਼ਾ ਮਿਲੇ। ਅਸੀਂ ਇਹ ਦੇਖਦੇ ਹਾਂ ਕਿ ਚਾਹੇ ਕੋਈ ਹਿੰਦੂ ਧਰਮ ਦੇ ਕਿਨਾ ਅਵਤਾਰ, ਔਲੀਆ, ਪੀਰ, ਪੈਗੰਬਰ ਉਸ ਦੇ ਕਿਸੇ ਆਸਥਾ ਦੇ ਸਥਾਨ ਤੇ ਜਾਂ ਕਿਸੇ ਮੁਸਲਮਾਨ ਜਾਂ ਕ੍ਰਿਸਚੀਅਨ ਜਾਂ ਸਿੱਖਾਂ ਦੇ ਧਾਰਮਿਕ ਸਥਾਨ ਜਾਂ ਕਿਸੇ ਵੀ ਮਜ਼ਹਬ ਦੇ ਧਰਮ ਦੇ ਕਿੰਨੇ ਦੇ ਅਕੀਦੇ ਨਾਲ, ਧਰਮ ਦੀ ਭਾਵਨਾ ਨਾਲ ਜਿਹੜਾ ਕੋਈ ਖਿਲਵਾੜ ਕਰਦਾ ਉਹਦੇ ਖਿਲਾਫ ਸਜ਼ਾਏ ਮੌਤ ਵਰਗੀ ਸਜ਼ਾ ਜਿਹੜੀ ਹੋਣੀ ਚਾਹੀਦੀ, ਕਿਉਂਕਿ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਵੇ। ਸੋ ਇਸ ਗੱਲ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਕਿਉਂਕਿ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਜਿਹੜੇ ਕਿ ਆਪਣੇ ਆਪ ਦੇ ਇਸ ਦੇ ਵਿੱਚ ਆਸਥਾ ਰੱਖਦੇ ਨੇ। ਸੋ ਇਸ ਗੱਲ ਨੂੰ ਗੰਭੀਰਤਾ ਨਾਲ ਸਾਨੂੰ ਲੈਣਾ ਚਾਹੀਦਾ। ਜਿਹੜੀ ਇਹ ਤਕਨੀਕ ਹੈ, ਇਹ ਤਕਨੀਕ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਵੱਡੇ ਵਿਵਾਦ ਪੈਦਾ ਕਰੇਗੀ ਤੇ ਫਸਾਦ ਪੈਦਾ ਕਰੇਗੀ। ਜੀ
ਗਰੇਵਾਲ ਜੀ, SGPC ਆਪਣੇ ਲੈਵਲ ਤੇ ਕੋਈ ਕਾਰਵਾਈ ਕਰੇਗੀ?
SGPC ਤਾਂ ਇੱਕ ਵਾਰ ਨਹੀਂ ਜੀ, ਹਰ ਰੋਜ਼ ਹੀ ਇਸ ਤਰ੍ਹਾਂ ਦੀ ਕਾਰਵਾਈ ਕਰਦੀ ਆ। ਅਸੀਂ ਸਰਕਾਰ ਨੂੰ ਬਹੁਤ ਵਾਰ ਕਿਹਾ ਕਿ ਬੜੇ ਬੜੇ ਪਲੇਟਫਾਰਮਾਂ ਦੇ ਅਸੀਂ ਨਾਮ ਵੀ ਦਿੱਤੇ ਆ, ਇਸ ਗੱਲ ਨੂੰ ਅਸੀਂ ਡਟ ਕੇ ਕੰਡੈਮ ਵੀ ਕਰਦੇ ਆ, ਪਰ ਇਹਦਾ ਹੱਲ ਜਿਹੜਾ ਵਾ ਉਹ ਸਰਕਾਰ ਦੇ ਕੋਲੇ ਆ। ਸਰਕਾਰ ਇਸ ਨੂੰ ਸਮਝੇ। ਮੈਂ ਨਹੀਂ ਇਹ ਸਮਝਦਾ ਕਿ ਜਿਹੜੀ ਸਰਕਾਰ ਆ ਉਹ ਕਿਸੇ ਇੱਕ ਵਿਸ਼ੇਸ਼ ਧਰਮ ਦੀ ਰੱਖਿਆ ਕਰੇਗੀ। ਉਹ ਤਾਂ ਇਹ ਜਿਹੜਾ AI ਆ ਜਾਂ ਇਹ ਨਵੀਂ ਤਕਨੀਕ ਆ, ਇਹਨੇ ਤਾਂ ਕਿਸੇ ਨੂੰ ਵੀ ਬਖਸ਼ਣਾ ਨਹੀਂ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਦੇ ਰਿਹਾ। ਸੋ ਸਾਨੂੰ ਬੜੇ ਚੇਤੰਨ ਹੋਣਾ ਚਾਹੀਦਾ। ਪਿਛਲੇ ਸਮੇਂ 'ਚ ਅਸੀਂ ਕੋਈ ਟਿਕਟੌਕ ਵਰਗੀਆਂ ਜਾਂ ਚਾਈਨੀਜ਼ ਜਿਹੜੀਆਂ ਕੰਪਨੀਆਂ ਜਿਹੜੀਆਂ ਉਹਨਾਂ ਦੇ ਬੰਦ ਕੀਤੇ, ਸਾਰੇ ਉਹਨਾਂ ਦੇ ਜਿਹੜੇ ਐਪ ਬੰਦ ਕੀਤੇ ਸੀ, ਇਹੋ ਜਿਹੇ ਮਾਮਲੇ ਤੇ ਵੀ ਬੜਾ ਸਖਤ ਜਿਹੜਾ ਐਕਸ਼ਨ ਕਰਨਾ ਚਾਹੀਦਾ, ਇਹਦੀ ਗੰਭੀਰਤਾ ਨੂੰ ਦੇਖਣਾ ਚਾਹੀਦਾ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਗੁਰਚਰਨ ਸਿੰਘ ਗਰੇਵਾਲ SGPC member ਸਾਡੇ ਨਾਲ ਜੁੜੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਖਤ ਤੋਂ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਹੈ, ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਕਿਤੇ ਨਾ ਕਿਤੇ ਠੇਸ ਇਹੋ ਜਿਹੀਆਂ ਹਰਕਤਾਂ ਤੋਂ ਪਹੁੰਚਾਈ ਜਾਂਦੀ ਹੈ। ਸਾਡੇ ਨਾਲ ਪ੍ਰਿਤਪਾਲ ਸਿੰਘ ਬੱਲੀਏਵਾਲ ਜੁੜੇ ਹੋਏ ਨੇ, BJP ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਤੁਹਾਡੇ ਵੱਲੋਂ ਸਵਾਲ ਚੁੱਕੇ ਗਏ ਨੇ, ਖੜੇ ਕੀਤੇ ਗਏ ਨੇ। Guru Nanak Dev Ji ਦਾ ਜੋ ਇੱਕ ਪੋਸਟਰ ਹੈ, ਫੇਕ ਪੋਸਟਰ, ਉਹ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ।
ਦੇਖੋ, ਇਹ ਰਾਤ ਮੇਰੇ ਕੋਲ ਇਹ ਚੀਜ਼ ਪੁੱਜੀ ਕਿ ਕਿਸੇ ਨੇ ਇਹ ਟੀ ਸੀਰੀਜ਼ ਦੇ ਬੈਨਰ ਦੇ ਉੱਪਰ ਜਾ ਕੇ ਇੱਕ ਯੂਟਿਊਬ ਅਕਾਊਂਟ ਨੇ ਇੱਕ ਬੈਨਰ ਟੀਜ਼ਰ ਰਿਲੀਜ਼ ਕੀਤਾ, ਗੁਰੂ ਨਾਨਕ ਸਾਹਿਬ ਦੀ ਮੂਵੀ ਆ ਰਹੀ ਹੈ ਕੋਈ, ਤੇ ਜਿਹਦੇ ਵਿੱਚ ਰੋਲ ਆਮਿਰ ਖਾਨ ਨਿਭਾ ਰਿਹਾ, ਤੇ ਉਹ AI poster ਸਾਨੂੰ ਲੱਗਿਆ ਕਿ AI ਆ, ਤੇ ਅਸੀਂ ਇਸੇ ਕਰਕੇ ਇਸ ਦੀ ਜਿਹੜੀ ਕੰਪਲੇਂਟ ਹੈ ਉਹ ਸਾਈਬਰ ਕ੍ਰਾਈਮ ਨੂੰ ਦਿੱਤੀ ਹੈਗੀ ਹੈ, punjab police ਨੂੰ। ਉਹਦੀ ਥੋੜੀ ਦੇਰ 'ਚ ਤੁਹਾਨੂੰ ਕਾਪੀ ਵੀ ਰਿਲੀਜ਼ ਕਰ ਦਾਂਗੇ, ਤੇ ਕਿ ਇਹ ਜੇ ਮਸਲਿਆਂ ਦੇ ਨਾਲ ਧਾਰਮਿਕ ਭਾਵਨਾ ਦੇ ਉੱਪਰ ਠੇਸ ਪਹੁੰਚਦੀ ਹੈ ਕਿ ਕੱਲ ਨੂੰ ਇੱਕ ਨਵਾਂ ਹੀ ਕੋਈ ਟ੍ਰੈਂਡ ਨਾ punjab ਦੇ ਵਿੱਚ ਸ਼ੁਰੂ ਹੋ ਜੇ, ਤੇ ਇਹ ਅਸੀਂ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਕਰਕੇ ਅਸੀਂ ਇਮੀਡੀਏਟਲੀ ਕਿ ਮੀਡੀਆ ਦੇ ਵਿੱਚ ਵੀ ਇੱਕ ਆਵੇ, ਕਿਉਂਕਿ ਲੋਕੀ ਇਹਨੂੰ ਤੜਾਤੜ ਹੋਰ ਨੈਰੇਟਿਵ ਦੇ ਵਿੱਚ ਬਿਲਡ ਅਪ ਕਰਕੇ ਸ਼ੇਅਰ ਕਰਨਾ ਸ਼ੁਰੂ ਕਰਤਾ ਸੀਗਾ ਤੇ ਕਈ ਚੀਜ਼ਾਂ ਦੇ ਉੱਪਰ ਸਵਾਲੀਆ ਨਿਸ਼ਾਨ ਖੜੇ ਹੋਣ ਲੱਗ ਗਏ ਸੀ। ਸੋ ਅਸੀਂ ਆਪ ਦਾ ਮੁੱਢਲਾ ਫਰਜ਼ ਸਮਝਦੇ ਹੋਏ punjab police ਦੇ ਵੀ ਨੋਟਿਸ 'ਚ ਲਿਆਂਦਾ, ਬਾਕੀ ਜਗ੍ਹਾ ਵੀ ਨੋਟਿਸ 'ਚ ਲਿਆਂਦਾ ਕਿ ਇਹ ਅਸੀਂ ਜਿਹੜੀ ਕੰਪਨੀ ਆ ਉਹਦੀ IP address check ਕੀਤੇ ਜਾਣ ਤੇ ਉਹਨੂੰ ਇਮੀਡੀਏਟਲੀ ਬੈਨ ਕਰਕੇ ਉਹਨੂੰ ਰਿਮੂਵ ਕੀਤਾ ਜਾਵੇ, ਤਾਂ ਕੋਈ ਐਸਾ ਕੋਈ ਨਫ਼ਰਤ ਦਾ ਨਵਾਂ ਬੀਜ ਨਾ ਕੋਈ ਬੋ ਪਾਏ ਤੇ ਇੱਕ ਨਵਾਂ ਹੀ ਕੋਈ ਕੰਟਰੋਵਰਸੀ ਕ੍ਰੀਏਟ ਨਾ ਹੋ ਜੇ। ਇਸੇ ਕਰਕੇ ਅਸੀਂ SGPC ਨੂੰ ਵੀ ਨਾਲ ਐਲਾਨ ਕੀਤਾ ਸੀਗਾ ਕਿ ਉਹ ਵੀ ਉੱਠਣ, ਕਿ ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਇਹਨਾਂ ਚੀਜ਼ਾਂ ਦੇ ਉੱਪਰ ਵਾਚ ਰੱਖਣਾ। ਉਹਨਾਂ ਦੇ IT cell ਏਡੇ ਏਡੇ ਬਣੇ ਹੋਏ ਨੇ, ਉਹ ਪਰ ਕੰਮ ਹੋਰ ਚੀਜ਼ਾਂ ਲਈ ਕਰਦੇ ਨੇ, ਪਰ ਜਿਹੜੀਆਂ ਧਾਰਮਿਕ ਚੀਜ਼ਾਂ ਦੇ ਉੱਪਰ ਉਹਨਾਂ ਦਾ ਧਿਆਨ ਘਟਿਆ ਹੋਇਆ, ਤੇ ਉਹਨਾਂ ਨੂੰ ਇਸੇ ਕਰਕੇ ਅਸੀਂ ਬੇਨਤੀ ਕੀਤੀ ਸੀ ਇਹਨਾਂ ਕੰਨੀ ਧਿਆਨ ਥੋੜਾ ਜਿਹਾ ਕੇਂਦਰਿਤ ਕਰਨ, ਤਾਂ ਜੋ ਜਿਹੜੇ ਸਿੱਖਾਂ ਦੇ ਮਸਲੇ ਆ ਕੋਈ ਐਵੇਂ ਹੀ ਆ ਕੇ ਸਾਡੇ ਵਿੱਚ ਤੇ ਸਾਡੇ ਲੋਕਾਂ ਦੇ ਵਿੱਚ ਹੀਨ ਭਾਵਨਾ ਪੈਦਾ ਕਰਦੇ ਕਿਸੇ ਲਈ ਹੋਰ ਕਰਦੇ। ਤੇ ਅਸੀਂ ਆਮਿਰ ਖਾਨ ਨੂੰ ਵੀ ਇਸ ਲਈ ਲਿਖਿਆ ਕਿਉਂਕਿ ਆਮਿਰ ਖਾਨ ਤੇ ਕਰੀਨਾ ਕਪੂਰ ਦਾ ਨਾਮ ਉਸ ਟ੍ਰੇਲਰ ਦੇ ਵਿੱਚ ਪਾਇਆ ਗਿਆ ਵਾ ਕਿ ਉਹ ਇਸ 'ਚ ਲੀਡਿੰਗ ਰੋਲ 'ਚ ਆ, ਤੇ ਉਹ ਦੋਨੋਂ ਆ ਕੇ ਵੀ ਇਸ ਚੀਜ਼ ਦੀ ਕਲੈਰਿਟੀ ਕਰਨ ਕਿ ਹਾਂ ਜੀ ਇਹ ਫੇਕ ਹੈ, ਜਦੋਂ ਤੱਕ ਉਹਨਾਂ ਦੀ ਆਈ ਨਹੀਂ ਤਾਂ ਇਹ ਵਰਲਡ ਵਾਈਡ ਚਲਿਆ ਗਿਆ। ਮੇਰੇ ਹਿਸਾਬ ਨਾਲ ਹਜ਼ਾਰਾਂ ਲੱਖਾਂ ਵਿਊ ਹੋ ਚੁੱਕੇ ਨੇ ਉਹ ਟੀਜ਼ਰ ਜਿਹੜੇ ਕੀਤੇ ਗਏ ਨੇ ਜੀ।
ਪ੍ਰਿਤਪਾਲ ਸਿੰਘ ਜੀ, ਤੁਸੀਂ ਕੰਪਲੇਨ ਕਦੋਂ ਦਿੱਤੀ ਸੀ punjab police ਨੂੰ, punjab ਸਾਈਬਰ ਕ੍ਰਾਈਮ ਨੂੰ?
ਅਸੀਂ ਭੇਜ ਰਹੇ ਹਾਂ, ਅੱਜ ਹੀ ਭੇਜ ਰਹੇ ਹਾਂ ਅਸੀਂ। ਉਹ ਕੰਪਲੇਂਟ ਹੋ ਗਈ ਹੈ ਸਾਡੀ, ਡਰਾਫਟ ਅਸੀਂ ਥੋੜੇ ਦੇਰ ਚ ਤੁਹਾਨੂੰ ਰਿਲੀਜ਼ ਵੀ ਕਰ ਦਾਂਗੇ, ਕਿਉਂਕਿ ਅਸੀਂ ਪ੍ਰੋਪਰਲੀ ਇਸ ਨੂੰ ਲੈ ਕੇ ਚੱਲੀਏ, ਐਕਸ਼ਨ ਕਰੀਏ। ਅੱਜ ਹੀ ਉਹ ਡਰਾਫਟ ਜਾਰੀ ਹੈ, ਹੋਰ 10-15 ਮਿੰਟਾਂ ਦੇ ਵਿੱਚ ਉਹ ਚਲੀ ਜਾਊਗੀ ਕੰਪਲੇਂਟ ਸਾਡੀ ਜਿਹੜੀ ਸਾਈਬਰ ਕ੍ਰਾਈਮ ਨੂੰ ਹੈ ਇਸ ਚੀਜ਼ ਦੇ ਉੱਪਰ।
ਪ੍ਰਿਤਪਾਲ ਸਿੰਘ, ਤੁਹਾਨੂੰ ਲੱਗਦਾ ਹੈ ਕਿ ਇਸ ਸਭ ਨੂੰ ਲੈ ਕੇ ਇੱਕ ਸਖਤ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ?
ਦੇਖੋ, ਕਾਨੂੰਨ ਆਲਰੇਡੀ ਹੈਗੇ ਨੇ, ਹੋਰ ਸਖਤੀ ਦੀ ਵੀ ਲੋੜ ਹੈ, ਪਰ ਵਾਚ
ਕਿਉਂਕਿ AI ਦੀ ਦੁਰਵਰਤੋਂ ਵੱਡੇ ਪੱਧਰ ਤੇ ਹੋ ਰਹੀ ਹੈ ਕਿਤੇ ਨਾ ਕਿਤੇ।
ਦੇਖੋ, ਮੈਂ ਹਜੇ ਅਸੀਂ ਇਹ ਵੀ ਨਹੀਂ ਨਾ ਕਹਿ ਸਕਦੇ ਹਜੇ ਤੱਕ ਕਨਫਰਮੇਸ਼ਨ ਕਿ ਇਹ AI ਹੈ ਜਾਂ ਐਕਚੁਅਲ ਚ ਕੋਈ ਐਸੀ ਫਿਲਮ ਬਣਾਉਣ ਦਾ ਚੱਲ ਰਿਹਾ ਇਸ ਦੀ ਤਾਂ, ਜਾਂ ਟੀ ਸੀਰੀਜ਼ ਦਾ ਬੈਨਰ ਯੂਜ਼ ਕੀਤਾ ਗਿਆ ਇਸ ਚੀਜ਼ ਨੂੰ ਲੈ ਕੇ। ਇਹ ਤਾਂ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਆਏ ਔਰ ਅਸ ਕੇ ਸਾਨੂੰ ਲੱਗਿਆ ਕਿ ਇਹ ਇੱਕ ਫੇਕ ਹੋ ਸਕਦਾ ਹੈ, ਬਟ ਫਿਰ ਵੀ ਅਸੀਂ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਕਿ ਉਹ ਵੀ ਸਪਸ਼ਟੀਕਰਨ ਦੇਣ ਨਾ ਜੀ। ਅਗਰ ਟੀ ਸੀਰੀਜ਼ ਦੇ ਨਾਮ ਤੇ ਇੱਕ ਫੇਕ ਅਕਾਊਂਟ ਬਣ ਗਿਆ ਤਾਂ ਟੀ ਸੀਰੀਜ਼ ਕੰਪਨੀ ਸੁੱਤੀ ਪਈ ਹੈ। ਆਮੀਰ ਖਾਨ ਦੀ ਫੋਟੋ ਲਾ ਕੇ ਇੱਕ ਚੀਜ਼ ਹੋ ਗਈ ਤਾਂ ਆਮੀਰ ਖਾਨ ਸੁੱਤਾ ਪਿਆ, ਕਰੀਨਾ ਕਪੂਰ ਦਾ ਨਾਮ ਆ ਗਿਆ, ਕਿ ਇਹ ਸਾਰੀਆਂ ਵੱਡੀਆਂ ਹਸਤੀਆਂ ਨੇ, ਠੀਕ ਹੈ ਜੀ। ਸੋ ਐਸੀਆਂ ਅਗਰ ਚੀਜ਼ਾਂ ਯੂਜ਼ ਹੋ ਰਹੀਆਂ ਜਾਂ ਬਾਕੀ ਚੀਜ਼ਾਂ ਆ ਰਹੀਆਂ ਤਾਂ ਉਸ ਦੇ ਉੱਪਰ ਜਿਹੜੇ ਕਾਨੂੰਨ ਹੈਗੇ ਆ ਜਾਂ ਬਾਕੀ ਚੀਜ਼ਾਂ, ਉਹ punjab ਸਰਕਾਰ ਨੇ ਸੋਚਣਾ, ਸੈਂਟਰ ਸਰਕਾਰ ਨੇ ਸੋਚਣਾ। ਬਟ ਹਾਂ, ਇੱਕ ਅਲਾਰਮਿੰਗ ਸਿਚੁਏਸ਼ਨ ਜ਼ਰੂਰ ਹੈ ਆਉਣ ਵਾਲੇ ਸਮੇਂ ਦੇ ਲਈ ਕਿ ਸਾਨੂੰ ਇਸ ਦੇ ਉੱਪਰ ਥੋੜਾ ਜਿਹਾ ਕਾਬੂ ਪਾਉਣਾ ਜ਼ਰੂਰ ਹੈ, ਨਹੀਂ ਤਾਂ ਇੱਕ ਨਫ਼ਰਤ ਦੇ ਬੀਜ ਲੋਕਾਂ ਦੇ ਵਿੱਚ ਫੈਲ ਜਾਣਗੇ ਜੀ ਇਹ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰਿਤਪਾਲ ਸਿੰਘ ਬਲੀਏਵਾਲ, ਬੀਜੇਪੀ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੰਪਲੇਨ ਉਹਨਾਂ ਦੇ ਵੱਲੋਂ ਦੇ ਦਿੱਤੀ ਗਈ ਹੈ, ਪਰ ਸਪਸ਼ਟੀਕਰਨ ਟੀ ਸੀਰੀਜ਼ ਕੰਪਨੀ ਦੇ ਵੱਲੋਂ ਕੋਈ ਵੀ ਸਾਹਮਣੇ ਨਹੀਂ ਆਇਆ ਹੈ। ਕਰੀਨਾ ਕਪੂਰ ਦਾ ਨਾਮ ਇਸ ਪੂਰੇ ਪੋਸਟਰ ਤੇ ਹੈ, ਆਮਿਰ ਖਾਨ ਦਾ ਨਾਮ ਵੀ ਹੈ, ਉਹਨਾਂ ਦੇ ਵੱਲੋਂ ਵੀ ਕੋਈ ਵੀ ਸਪਸ਼ਟੀਕਰਨ, ਕਲੈਰੀਫਿਕੇਸ਼ਨ ਇਸ ਪੂਰੇ ਮਸਲੇ ਤੇ ਸਾਹਮਣੇ ਨਹੀਂ ਆਇਆ। ਪਰ punjab police ਨੂੰ, punjab ਸਾਈਬਰ ਕ੍ਰਾਈਮ ਨੂੰ ਸ਼ਿਕਾਇਤ ਇਸ ਦੀ ਦੇ ਦਿੱਤੀ ਗਈ ਹੈ। ਦੇਖਣਾ ਹੋਏਗਾ ਕਿ ਕੀ ਕੁਝ ਐਕਸ਼ਨ ਹੁਣ ਸਾਈਬਰ ਕ੍ਰਾਈਮ ਦੇ ਵੱਲੋਂ ਲਿਆ ਜਾਂਦਾ ਹੈ।